ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਸਨ ਤੇ ਆਪ ਜੀ ਦੇ ਨਾਲ ਕੁਝ ਸਿੱਖ ਵੀ ਸਨ ਤੇ ਰਸਤੇ ਵਿੱਚ ਇੱਕ ਬੋਹੜੀ ਨਾਮ ਦਾ ਪਿੰਡ ਆਇਆ। ਉੱਥੇ ਇੱਕ ਫਲਾਏ ਨਾਮ ਦਾ ਵ੍ਰਕਸ਼ ਸੀ। ਉਸ ਵ੍ਰਕਸ਼ ਵਿੱਚ ਇੱਕ ਕਾਲੇ ਰੰਗ ਦਾ ਕਾਂ ਰਹਿੰਦਾ ਸੀ। ਉਸ ਕਾਂ ਨੂੰ ਵੇਖ ਕੇ ਗੁਰੂ ਜੀ ਨੇ ਕਿਹਾ ਕਿ ਧਰਮ ਸਿੰਘ, ਉਸ ਵ੍ਰਕਸ਼ ਵੱਲ ਵੇਖੋ। ਉਸ ਵ੍ਰਕਸ਼ ਦੇ ਆਲ੍ਹਣਾ ਬਣਾ ਕੇ ਇੱਕ ਕਾਂ ਰਹਿੰਦਾ ਹੈ। ਉਸ ਆਲ੍ਹਣੇ ਵਿੱਚ ਕਾਂ ਦੇ ਤਿੰਨ ਬੱਚੇ ਹਨ। ਇਹਨਾਂ ਤਿੰਨ ਬੱਚਿਆਂ ਵਿੱਚੋਂ ਇੱਕ ਬੱਚਾ ਚੁੰਝ ਖੋਲ੍ਹ ਕੇ ਤੁਹਾਡੇ ਵੱਲ ਆਵੇਗਾ। ਤੁਸੀਂ ਉਸ ਬੱਚੇ ਦੀ ਗਰਦਨ ਨੂੰ ਮਰੋੜ ਦੇਣਾ ਤੇ ਹੋਰ ਦੂਜੇ ਬੱਚਿਆਂ ਨੂੰ ਕੁਛ ਨਾ ਕਹਿਣਾ। ਫਲਾਏ ਵ੍ਰਕਸ਼ ਦੇ ਉੱਪਰ ਚੜ੍ਹ ਕੇ ਇਹਨੂੰ ਫੜ ਲਵੋ। ਗੁਰੂ ਜੀ ਦਾ ਹੁਕਮ ਸੁਣ ਕੇ ਧਰਮ ਸਿੰਘ ਤੇ ਪਰਮ ਸਿੰਘ ਦੋਵੇਂ ਭਰਾ ਉਸ ਵ੍ਰਕਸ਼ ਦੇ ਪਾਸ ਗਏ ਤੇ ਉਹਨਾਂ ਨੇ ਕਾਂ ਦੇ ਬੱਚੇ ਵੱਲ ਵੇਖਿਆ। ਧਰਮ ਸਿੰਘ ਵ੍ਰਕਸ਼ ਦੇ ਥੱਲੇ ਖਲੋ ਗਿਆ ਤੇ ਪਰਮ ਸਿੰਘ ਵ੍ਰਕਸ਼ ਦੇ ਉੱਪਰ ਚੜ੍ਹ ਗਿਆ। ਬੱਚੇ ਤਿੰਨ ਸਨ। ਇੱਕ ਬੱਚੇ ਨੇ ਚੁੰਝ ਖੋਲ੍ਹੀ ਸੀ। ਪਰਮ ਸਿੰਘ ਨੇ ਬੱਚੇ ਨੂੰ ਹੱਥ ਵਿੱਚ ਫੜ ਕੇ ਪਰਖ ਲਿਆ ਤੇ ਫਿਰ ਗਰਦਨ ਮਰੋੜ ਕੇ ਤੁਰੰਤ ਹੀ ਮਾਰ ਦਿੱਤਾ। ਮਰਿਆ ਹੋਇਆ ਕਾਂ ਦਾ ਬੱਚਾ ਵੇਖ ਕੇ ਸਿੱਖਾਂ ਨੇ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਇਸ ਨੂੰ ਕਿਉਂ ਮਰਵਾ ਦਿੱਤਾ ਹੈ ਤੁਸੀਂ? ਗੁਰੂ ਜੀ ਨੇ ਬੜੇ ਨਿਮਰਤਾ ਨਾਲ ਕਿਹਾ ਕਿ ਪਹਿਲਾਂ ਇਹ ਸਾਡਾ ਇੱਕ ਲਾਂਗਰੀ ਸੀ, ਗੁਰੂ ਦੇ ਲੰਗਰ ਦੀ ਸੇਵਾ ਕਰਦਾ ਹੁੰਦਾ ਸੀ ਤੇ ਸਿੱਖਾਂ ਨੂੰ ਕਚੀਚੀਆਂ ਲੈ ਲੈ ਕੇ ਪੈਂਦਾ ਸੀ। ਲੰਗਰ ਵਰਤਾਂਦਾ ਲੜਦਾ ਹੀ ਰਹਿੰਦਾ ਸੀ ਤੇ ਕਿਸੇ ਨਾਲ ਮਿੱਠਾ ਨਹੀਂ ਸੀ ਬੋਲਦਾ। ਜਦੋਂ ਇਹ ਇੱਕ ਹੋਰ ਸਿੱਖ ਨਾਲ ਲੜ ਪਿਆ ਤਾਂ ਉਸ ਸਿੱਖ ਨੇ ਇਸ ਨੂੰ ਕਿਹਾ ਕਿ ਤੂੰ ਸਦਾ ਕੁਰਲ ਕੁਰਲ ਕਾਂ ਵਾਂਗੂ ਕਰਦਾ ਰਹਿੰਦਾ ਹੈ ਤੇ ਲੰਗਰ ਵਿੱਚ ਬੜਾ ਰੌਲਾ ਪਾਉਂਦਾ ਹੈ, ਤੇ ਉਸ ਸਿੱਖ ਨੇ ਇਸ ਨੂੰ ਸ਼ਰਾਪ ਦੇ ਦਿੱਤਾ। ਕੁਛ ਦਿਨ ਬਾਅਦ ਉਸ ਦੀ ਮੌਤ ਹੋ ਗਈ ਤੇ ਫਿਰ ਉਸ ਸਿੱਖ ਨੇ ਕਾਂ ਦੀ ਜੂਨ ਵਿੱਚ ਜਨਮ ਲਿਆ ਤੇ ਅੱਜ ਸਿੱਖਾਂ ਨੂੰ ਵੇਖ ਕੇ ਕਾਂ ਦੀ ਜੂਨ ਤੋਂ ਛੁਟਕਾਰਾ ਮੰਗਦਾ ਹੈ, ਕਿਉਂਕਿ ਇਹ ਗੁਰੂ ਘਰ ਦਾ ਲਾਂਗਰੀ ਸੀ। ਇਹ ਕਾਂ ਲੰਗਰ ਦੀ ਸੇਵਾ ਕਰਿਆ ਕਰਦਾ ਸੀ। ਇਹ ਕਾਂ ਲੰਗਰ ਦੀ ਸੇਵਾ ਕਰਦਾ ਰਿਹਾ, ਇਸ ਲਈ ਇਸ ਨੂੰ ਆਪਣਾ ਜਾਣ ਕੇ ਇਸ ਨੂੰ ਕਾਂ ਦੀ ਜੂਨ ਤੋਂ ਛੁਟਕਾਰਾ ਦਿੱਤਾ ਹੈ ਅਤੇ ਇਸ ਦੀ ਮੁਕਤੀ ਕੀਤੀ ਹੈ। ਹੁਣ ਇਹ ਸਵਰਗ ਵਿੱਚ ਚਲਾ ਗਿਆ। ਤੇ ਸਿੱਖਾਂ ਨੇ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਫਿਰ ਪਿੰਡ ਦੇ ਪੂਰਬ ਵਾਲੇ ਪਾਸੇ ਗਏ ਤੇ ਉੱਥੇ ਇੱਕ ਵੱਡਾ ਸਾਰਾ ਸਰੋਵਰ ਵੇਖਿਆ ਤੇ ਉੱਥੇ ਇੱਕ ਸੱਪ ਦੌੜਾ ਆਇਆ ਤੇ ਉਸਨੇ ਛੇਤੀ ਨਾਲ ਆਪਣਾ ਫਣ ਚੁੱਕ ਲਿਆ ਤੇ ਗੁਰੂ ਜੀ ਨੇ ਇੱਕ ਤੀਰ ਖਿੱਚ ਕੇ ਉਸ ਸੱਪ ਨੂੰ ਮਾਰਿਆ ਤੇ ਸੱਪ ਮਰ ਗਿਆ ਤੇ ਉਸਦੇ ਪ੍ਰਾਣ ਨਿਕਲ ਗਏ। ਗੁਰੂ ਜੀ ਨੇ ਸਭ ਨੂੰ ਦੱਸਿਆ ਕਿ ਇਹ ਇੱਕ ਘਮੰਡੀ ਮਸੰਦ ਸੀ।
ਇਹ ਸਤਸੰਗ ਵਿੱਚ ਕਦੇ ਵੀ ਸਿਰ ਨਹੀਂ ਸੀ ਨਿਆਉਂਦਾ ਤੇ ਇੱਕ ਮਨ ਹੋ ਕੇ ਕਦੇ ਵੀ ਪ੍ਰਭੂ ਦਾ ਨਾਮ ਨਹੀਂ ਸੀ ਲੈਂਦਾ। ਗੁਰੂ ਘਰ ਵਿੱਚ ਮਾਇਆ ਬਹੁਤ ਹੁੰਦੀ ਸੀ, ਇਕੱਠੀ ਕਰਕੇ ਬਹੁਤ ਧਨ ਜੋੜ ਲਿਆ ਸੀ ਇਸ ਨੇ ਤੇ ਆਪਣੇ ਅੰਤ ਸਮੇਂ ਇਹ ਧਨ ਨੂੰ ਯਾਦ ਕਰਦਾ ਹੋਇਆ ਪ੍ਰਾਣ ਛੱਡ ਗਿਆ ਤੇ ਇਸ ਨੂੰ ਸੱਪ ਦੀ ਜੂਨ ਮਿਲੀ ਹੈ ਤੇ ਅੱਜ ਇਸ ਨੂੰ ਵੀ ਸੱਪ ਦੀ ਜੂਨ ਤੋਂ ਛੁਟਕਾਰਾ ਦੇ ਦਿੱਤਾ ਹੈ। ਸਤਿਨਾਮ ਸ੍ਰੀ ਵਾਹਿਗੁਰੂ।